ਹੋਰ ਬਈ, ਕੀ ਹਾਲ ਚਾਲ ਸਾਰੇ ਵੀਰਾਂ ਦਾ? ਅੱਜ ਆਪਾਂ ਵੱਡੇ ਕਬੂਤਰਾਂ ਦੀ deworming ਤੇ ਆਪਾਂ ਲਈ ਨੁਕਸਾਨ ਹੋ ਗਿਆ, ਸਿਰਿੰਜ ਟੁੱਟ ਗਈ ਆਪਣੀ। ਫਿਰ ਆਪਾਂ ਸਿਰਿੰਜ ਨਾਲ ਕਰ ਦਿੰਦੇ deworming. ਆਹ ਪਿੰਜਰੇ 'ਚ ਕਰਾਂਗੇ ਬਹਾ ਕੇ ਸਾਰਿਆਂ ਦੀ deworming. ਖਾਲੀ ਕਰ ਲਿਆ ਇਹ। ਉਧਰ ਕਬੂਤਰ ਲਿਆਉਣੇ ਭਰ ਕੇ ਆਪਾਂ ਜਾਲ 'ਚ ਤੇ ਕਰਦੇ ਅੱਗੇ ਵੀਡੀਓ ਕੰਟੀਨਿਊ। ਆਹ ਲਾਵਾਂਗੇ ਪੈਪਰਾਈ। ਤਾਂ ਆਪਣੇ ਕਬੂਤਰ ਵੀ ਉਡਾਏ ਹੋਏ ਹੈਗੇ, ਛੱਡੇ ਹੋਏ ਅੱਜ ਕਬੂਤਰ ਆਪਣੇ। ਦੇਖ ਲਓ, ਆ ਫਿਰਦੇ ਹੈਗੇ। ਟਾਈਮ ਤਾਂ ਹੋ ਗਿਆ ਗਿਆਰਾਂ ਕੁ ਦਾ ਟਾਈਮ, ਲੇਟ ਆਪਾਂ ਵੱਡੇ ਕਬੂਤਰਾਂ ਦੀ ਵਾਰਮਿੰਗ ਕਰਨ ਨੂੰ, ਕਿਉਂ ਵਿਹਲੇ ਨਹੀਂ ਹੋਈ ਸੀ ਬਈ, ਇਹਨਾਂ ਦਾ ਦਾਣੇ ਸੀਗੇ, ਇਸ ਕਰਕੇ ਆਪਾਂ ਹੋ ਗਏ ਲੇਟ, ਸਾਢੇ ਗਿਆਰਾਂ ਹੋਇਆ ਟਾਈਮ। ਮੈਂ ਕਿਹਾ ਚੱਲ ਅੱਜ ਕਰਨੀ ਹੀ ਕਰਨੀ ਆ। ਆਹ ਦੇਖ ਲਓ ਆ ਫਿਰਦੇ ਆ। ਚਲੋ ਲਿਆਉਂਦੇ ਆ ਵੱਡੇ ਕਬੂਤਰ, ਕਰਦੇ ਉਹਨਾਂ ਦੀ ਵਾਰਮਿੰਗ। ਇੱਧਰ ਲਿਆਂਦੇ ਸਾਰੇ ਵੱਡੇ ਕਬੂਤਰ ਬਈ, ਤੇ ਹੁਣ ਇਹਨਾਂ ਨੂੰ ਕਰਦੇ ਆਪਾਂ deworming. ਕਰਕੇ deworming ਤੁਹਾਨੂੰ ਮਿਲਦੇ ਇਹਨਾਂ ਦੇ। ਹਲੇ ਇੱਧਰ ਬੈਠੇ ਆ ਅੰਦਰ, ਇਹਨਾਂ ਨੂੰ ਚੱਕ ਕੇ ਲਿਆਵਾਂਗੇ। ਪਹਿਲਾਂ ਇਹਨਾਂ ਨੂੰ ਦੇਈਏ ਦਵਾਈ ਆਪਾਂ। ਹਾਂ, ਚੱਲ ਰਿਹਾ ਵੀ ਪ੍ਰੋਸੈਸ ਵਾਲੇ। ਹਾਂ ਦੇਖੋ, ਇੱਧਰ ਹੋਰ ਭਰ ਲੈਂਦੇ ਆਪਾਂ। ਇਹਨਾਂ ਨੂੰ ਆਪਾਂ ਦਵਾਈ ਦੇਤੀ ਜਿਹੜੇ ਆਹ ਹੋ ਗਏ। ਇਹ ਸਾਰੇ ਇਕੱਲੇ ਕਬੂਤਰ ਹੈਗੇ ਆ, ਮਿਕਸ ਵਿੱਚ ਕਬੂਤਰ ਵਿੱਚ ਕਬੂਤਰੀਆਂ। ਇਹਨਾਂ ਨੂੰ ਦਿੰਦੇ ਹੁਣ ਦਵਾਈ ਤੇ ਵੀਡੀਓ ਤੇ ਕਰਦੇ ਕੰਟੀਨਿਊ। ਆਪਣੀ ਕਾਲੀ ਚੀਨੀ ਕਬੂਤਰੀ ਆ ਦੇਖੋ, ਚੱਲ ਰਿਹਾ ਪ੍ਰੋਸੈਸ। ਇੱਧਰ ਵੀ ਆਪਾਂ ਕਰਤੇ ਸਾਰੇ ਜਾਨਵਰ, ਇੱਧਰ ਸਾਰਿਆਂ ਨੂੰ ਦਵਾਈ ਦਵਾਈ ਦੇਤੀ, ਸਾਰੇ ਸੈੱਟ ਬੱਟ ਕਰਤੇ। ਇੱਧਰ ਆ ਬੈਠੇ ਸਾਰੇ ਵੱਡੇ, ਖੌਰੂ ਪੈਂਦਾ ਖੌਰੂ ਅੰਦਰ ਆ, ਸਾਰੇ ਬੈਠੇ ਆ। ਵੱਡਿਆਂ ਨੂੰ ਸਾਰਿਆਂ ਨੂੰ ਹੁਣ ਆਪਾਂ ਦਵਾਈ ਲਾਤੀ, ਦੇਖਦੇ ਆ ਕੀ ਬਣਦਾ। ਕੱਢੋ ਬਾਹਰ ਪਿੰਜਰਾ ਚੋਂ ਮੋਬਾਈਲ, ਐਵੇਂ ਘੱਟ ਹੋਇਆ ਬਾਕੀ ਇੰਨੀ ਦਵਾਈ। ਇੱਧਰ ਆ ਬੈਠੇ ਆ ਤੇ ਆਪਣੇ ਜਾਨਵਰ ਉੱਡੀ ਜਾਂਦੇ ਨੇ, ਹੱਥ ਲੱਗੀਆਂ ਹੋਈਆਂ, ਤੁਹਾਨੂੰ ਦਿਖਾ ਦਿੰਦੇ ਹੈਗੇ। ਇਹ ਤਾਂ ਹੋ ਜਾਂਦਾ ਕਾਲਾ ਚੀਨਾ। ਤੇ ਹੁਣ ਬਾਕੀ ਵੀ ਦਿਖਾ ਦਿੰਦੇ, ਇੱਕ ਮਿੰਟ ਖੜੋ ਵੀਰੋ। ਆ ਜਾਂਦਾ ਹਰੀ ਬਾਗਲ ਗੁਲਾਬ, ਹਰੀ ਝਾਲਰ ਅਤੇ ਇੱਕ ਆ ਜਾ ਰਿਹਾ ਹੈ, ਇੱਕ ਆ ਜਾਂਦਾ, ਇੱਕ ਆ ਫਿਰਦਾ, ਤਿੰਨ ਆ ਗਏ, ਸਾਰੇ ਫਿਰਦੇ ਲਗਭਗ। ਤੁਹਾਨੂੰ ਦਿਖਾਉਣ ਅੱਗੇ ਕਰਦੇ ਆ ਵੀਡੀਓ ਕੰਟੀਨਿਊ। ਸਾਰੇ ਫਿਰਦੇ ਆ ਹਲੇ। ਦੋਵੇਂ ਖੁੱਡੇ ਹੋ ਗਏ ਖਾਲੀ ਬਈ ਜਮਾ। ਆਹ ਦੇਖ ਲਓ। ਤਾਂ ਹੁਣ ਉਹਨਾਂ ਦੇ ਕਰਦੇ ਆ ਵਿੱਚੋਂ ਸਫਾਈ ਚੰਗੀ ਤਰ੍ਹਾਂ ਟਿਕਾ ਕੇ, ਅੰਦਰ ਜੀ ਜਿਹਾ ਲੱਗੇ ਵਿੱਚ ਦਵਾਈ ਦਵਾਈ ਛਿੜਕ ਕੇ ਰੱਖ ਦਾਂਗੇ, ਹੱਥ ਨੇ ਖੋਲਾਂਗੇ ਉਹਨੂੰ, ਉਹ ਸਾਫ ਸੁਫ ਜਮਾਂ ਵਧੀਆ ਇੱਕ ਨੰਬਰ ਕਰ ਦਾਂਗੇ। ਹੁਣ ਕਿਹੜਾ ਕਰਦੇ ਦੀ ਸਫਾਈ ਜਿਵੇਂ ਆਹ ਦੇਖ ਲਓ, ਚੱਕ ਕੇ ਛੱਡ ਦਾਂਗੇ ਕਿਰਾਂ ਸਾਰੇ ਗੰਦ ਨੂੰ। ਆਹ ਦੇਖ ਲਓ, ਚਲੋ ਕਰਦੇ ਆਂ ਵੀ ਸਫਾਈ, ਅੱਗੇ ਵੀਡੀਓ ਕਰਦੇ ਆਂ ਕੰਟੀਨਿਊ ਕਰਕੇ ਮਾੜਾ ਮੋਟਾ ਕਰਾਂ ਝਾੜ ਦਾਂਗੇ, ਬੱਚੇ ਦਵਾਈ ਦੂ ਛਿੜਕ ਕਰ ਦਾਂਗੇ ਬੰਦ। ਆ ਮੈਂ ਆਪੇ ਤੇ ਚਿੱਚੜੇ ਇੱਧਰ ਗਏ ਆ ਜਾਂਦਾ। ਇਹ ਕੁਛ ਕਹਿੰਦੇ ਤਾਂ ਹੈ ਨਹੀਂ ਜਾਨਵਰਾਂ ਨੂੰ, ਬਿੱਠਾਂ ਹੀ ਖਾਂਦੇ ਹੁੰਦੇ ਆ, ਪਰ ਆਪਾਂ ਸਫਾਈ ਰੱਖਣੀ ਆਪਣੀ ਜ਼ਰੂਰੀ ਆ। ਚਲੋ ਕਰਦੇ ਆਂ ਵੀਡੀਓ ਵੀ ਕੰਟੀਨਿਊ ਬਈ। ਦੇਖ ਲਓ ਕੀ ਗੰਦ ਪਿਆ ਹੈ, ਆਂਡੇ ਫੂਕੇ ਨਾ ਥੱਲੇ ਲਾ ਦਾਂਗੇ ਫਿਰ ਆਪਾਂ। ਚਲੋ ਵੀ ਕਰਦੇ ਆਂ ਕਿ ਵੀਡੀਓ ਕੰਟੀਨਿਊ। Okay bye. ਇੱਕ ਬਟਲ ਭਰ ਲਿਆ, ਹੁਣ ਆਪਾਂ ਛਿੜਕਣਾ ਚ ਦਵਾਈ ਜੀ ਮਾਰਨ ਜਿਹੜੀ, ਇਹਨੂੰ ਛਿੜਕ ਕੇ ਸਾਰੀ ਚੰਗੀ ਤਰ੍ਹਾਂ ਸਫਾਈ ਕਰਕੇ ਮੈਂ ਛਿੜਕ ਇੱਕ ਨੰਬਰ ਬਣਾ ਦਾਂਗੇ। ਹੁਣ ਆਪਾਂ ਛਿੜਕਦੇ ਆਂ। ਆਹ ਕਰਾਂ ਬਟਲ ਬਾਹਰ ਸਿੱਟਾਈਏ, ਆਹ ਬਾਹਰ ਕਰਤੇ ਆਂਡੇ ਹੁੰਡੇ ਵਾਲੇ। ਇੱਕ ਆਹ ਰਹਿ ਗਿਆ ਸੀਗਾ, ਇਹਦਾ ਵੀ ਕਰਦੇ ਹੁਣ ਕੰਮ ਕਲਿਆਣ। ਆਹ ਦੇਖੋ ਵੀ ਖੁੱਡਿਆਂ ਦਾ ਹਾਲ, ਤੇ ਹੁਣ ਮੈਂ ਪੰਜ ਮਿੰਟਾਂ ਬਾਅਦ ਦੇਖਿਓ ਬਣਾਉਣਾ ਛੱਟ ਵੱਟ ਕਰਤਾ ਰੈਡੀ ਆ ਵੀ ਖੁੱਡਾ ਜਮਾ ਇੱਕ ਨੰਬਰ ਆ ਨਿਕਲਿਆ ਗੰਦ। ਹੁਣ ਆਪਾਂ ਇੱਧਰ ਹੀ ਬਾਰੀ ਤੇ ਆਉਂਦੇ ਆ। ਪਹਿਲਾਂ ਕਰਤਾ ਰੈਡੀ, ਕਰੋ ਚੈੱਕ। ਹੁਣ ਉੱਧਰ ਕਰਦੇ ਆਪਾਂ, ਇੱਧਰ ਆਪਣੇ ਕਬੂਤਰ ਨਹਾਈ ਜਾਂਦੇ ਆ। ਆਪਾਂ ਸਾਰੇ ਕਬੂਤਰ ਤਾੜਤੇ ਸੀ ਬਈ। ਆ ਡੱਬਾ ਆ ਕੇ ਹੁਣ ਬੈਠਾ, ਆ ਡੱਬਾ ਆਪਣਾ ਆ ਕੇ ਹੁਣ ਬੈਠਾ। ਫੋਕਸ ਆਊਟ ਹੋ ਜਾਂਦਾ ਕੈਮਰਾ। ਆਹੀ ਡੱਬਾ ਆ ਕੇ ਬਹਿ ਗਿਆ ਆਪਣਾ। ਹੁਣ ਟਾਈਮ ਸਾਢੇ ਕੁ ਚਾਰ ਦਾ ਹੋ ਗਿਆ, ਸਾਢੇ ਚਾਰ ਦਾ। ਹਾਂ ਬਈ, ਪੰਜ ਹੀ ਵੱਜ ਗਏ ਮੇਰੇ ਹਿਸਾਬ ਨਾਲ ਤਾਂ। ਡੱਬਾ ਆ ਕੇ ਬਹਿ ਗਿਆ। deworming ਕੀਤੇ ਜਿਹੜੇ ਕਬੂਤਰਾਂ ਦੀ, ਹੁਣ ਛੱਡਦੇ ਉਹਨਾਂ ਨੂੰ ਖੁੱਡੇ 'ਚ। ਚੰਗੀ ਤਰ੍ਹਾਂ ਆਪਾਂ ਸਫਾਈ ਕਰਤੀ ਸੀ, ਫਿਰ ਉਹਨਾਂ ਨੂੰ ਜਾਲ 'ਚ ਕਰਕੇ ਸਾਰਿਆਂ ਨੂੰ ਛੱਡਦੇ ਅੰਦਰ। ਮਿਲਦੇ ਆਂ ਕਰਕੇ ਅੰਦਰ ਇਹਨਾਂ ਨੂੰ ਸਾਰਿਆਂ ਨੂੰ। ਅੰਦਰ ਖੁੱਡੇ ਸਾਫ਼ ਸੁਫ ਕਰਕੇ ਵਧੀਆ ਇੱਕ ਨੰਬਰ ਬਣਾ ਕੇ ਬਈ ਦਾਣੇ ਦੂਣੇ ਪਾਤੇ ਸਾਰਿਆਂ ਨੂੰ। ਸਾਰਿਆਂ ਨੇ ਪਾਣੀ ਪੂਣੀ ਖਿੱਚ ਲਿਆ ਸੀ ਕਬੂਤਰਾਂ ਨੇ। ਹੁਣ ਸਾਰਿਆਂ ਨੂੰ ਦਾਣੇ ਪਾਣੀ ਪਾ ਕੇ ਇੱਧਰ ਖੁੱਡਾ ਕਰ ਦੇਣਾ ਬੰਦ। ਜਿਹੜੇ ਉੱਡ ਗਏ ਕਬੂਤਰਾਂ ਨੂੰ ਪਾਣੀ ਖਿੱਚ ਲੈਣ ਤੋਂ ਫਿਰ ਉਹਨਾਂ ਨੂੰ ਪਿਉਣ ਦਰਦ ਆਪਾਂ ਦਾਣੇ ਫੇਰ ਧਰਾਂਗੇ ਇਹਨਾਂ ਨੂੰ। ਇੱਕ ਤਾਂ ਟਾਈਟ ਹੋ ਗਿਆ ਆਹ ਆਹ ਖੁੱਡਾ ਨਿਬੜ ਗਿਆ, ਪਾਣੀ ਪਾ ਕੇ ਰੱਖ ਦਾਂਗੇ ਹੁਣ ਆਪਾਂ। ਤੇ ਇੱਧਰਲੇ ਜਾਨਵਰਾਂ ਨੂੰ ਆਏ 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 ਆਏ। ਇਹਨਾਂ ਨੂੰ ਪਾਣੀ ਪੂਣੀ ਖਿੱਚ ਲੈਣ ਤੋਂ ਫੇਰ ਆਪਣਾ ਪਾਉਣਾ ਦਾਣੇ ਪਾਣੀ ਦੇਖ ਲੈਂਦੇ ਆ। ਪਾਣੀ ਪੂਣੀ ਖਿੱਚਿਆ ਦੇਖਦੇ ਇਹਨਾਂ ਨੂੰ, ਫਿਰ ਆਪਾਂ ਇਹਨਾਂ ਨੂੰ ਧਰ ਦਾਂਗੇ ਦਾਣੇ। ਆਇਆ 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 ਆਇਆ। ਪਾਣੀ ਪੂਣੀ ਇਹਨਾਂ ਨੇ ਖਿੱਚ ਲਿਆ ਬਈ, ਉਹਨਾਂ ਨੂੰ ਧਰਦੇ ਹੁਣ ਦਾਣੇ ਆਪਾਂ। ਆਪਾਂ ਹੁਣ ਖੇਤੋਂ ਕੱਖ ਲੈ ਕੇ ਜਾ ਰਹੇ ਹਾਂ, ਆਪਾਂ ਨੂੰ ਦੂਜੇ ਚੜਾ ਰਿਹਾ ਤੇ ਆਪਾਂ ਹੁਣ ਜਾ ਰਹੇ ਹਾਂ ਘਰ ਨੂੰ। ਆਹ ਦੇਖੋ ਵਿਊ ਚੈੱਕ ਕਰੋ ਖੇਤਾਂ ਦਾ।
ਚਲੋ ਘਰੇ ਜਾ ਕਰਦੇ ਹਾਂ ਵੀਡੀਓ ਕੰਟੀਨਿਊ। ਦੇਖੋ ਮਾੜਾ ਜਿਹਾ ਇੱਕ ਵਾਰੀ ਸਨਸੈਟ। ਰਾਤ ਆਪਣੀ ਵੀਡੀਓ ਦੀ ਐਂਡਿੰਗ ਰਹਿ ਗਈ ਸੀ ਤੇ ਇੱਕ ਆਪਣਾ ਜੋੜਾ ਜਾ ਰਿਹਾ ਅੱਜ। ਕਰ ਲਓ ਸ਼ੌਕ ਮੌਜਾ ਆਪਣਾ ਤੇ ਨਾਲ ਚਿੱਟੀਆਂ ਦੀ ਕਬੂਤਰੀ। ਇਹ ਜੋੜਾ ਆਪਾਂ ਲਿਆਏ ਸੀ ਆਪਣੇ ਯਾਰ ਮਿੱਤਰ ਤੋਂ, ਉਹਨੇ ਗਾਹਾਂ ਦੇਣਾ ਗਾ ਇਹ। ਬੱਚਾ ਤਾਂ ਆਪਣੇ ਤੋਂ ਕਢਾਇਆ ਨਹੀਂ ਕੋਈ, ਕਬੂਤਰ ਬਹੁਤ ਚੰਗਾ ਸੀ ਬਈ ਇਹ। ਕੋਈ ਨਹੀਂ, ਫਿਰ ਚੱਕ ਲਿਆਵਾਂਗੇ ਜੋੜ ਲਾਉਣ ਦੀ ਰੁੱਤ ਹੋਈ। ਹੁਣ ਆਪਾਂ ਜੋੜੇ ਪੱਟਦੇ ਸੀ। ਦੇਖ ਲਓ ਕਬੂਤਰ ਨੂੰ, ਹੱਥ ਵੜ ਕੇ ਸ਼ੌਂਕ ਕਰਾ ਦਿੰਦੇ ਇਹਦਾ। ਆ ਕਬੂਤਰ ਵੀ ਦੇਖ ਲਓ। ਚਲੋ ਛੱਡ ਦਿੰਦੇ ਅੰਦਰ ਇਹਨੂੰ। ਓਕੇ, ਬਾਏ ਬਾਏ ਬਾਈ, ਫਿਰ ਮਿਲਦੇ ਕਿਸੇ ਨਵੀਂ ਵੀਡੀਓ 'ਚ।